ਜਿਹੜੀ ਧਰਤੀ ਲੱਖ 84 ਮੇਦਨੀ ਤਿਸਨਾ ਜਲਤੀ ਕਰੇ ਪੁਕਾਰ। ਪਾਤਸ਼ਾਹ ਕਹਿੰਦੇ ਨੇ 84 ਲੱਖ ਜੀ ਨੇ ਧਰਤੀ ਦੇ ਉੱਤੇ। ਹੁਣ ਧਰਤੀ ਤ੍ਰਿਸ਼ਨਾ ਦੇ ਅੰਦਰ ਸੜੀ ਹੋਈ ਹੈ। ਕਿਉਂ ਸੜੀ ਹੋਈ ਹੈ? ਧਰਤੀ ਨੇ ਆਪਣਾ ਕੋਈ ਕਰਮ ਥੋੜਾ ਕਮਾਇਆ ਹੈ। ਧਰਤੀ ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਜੇ ਕੋਈ ਉਹਨੂੰ ਹਲ ਵਾਹ ਕੇ ਉਹਦੇ ਅੰਦਰ ਦਾਣੇ ਪਾ ਦੇਗਾ ਤੇ ਦਾਣੇ ਪੈਦਾ ਹੋ ਜਾਣੇ ਨੇ। ਜੇ ਉਹਦੇ ਅੰਦਰ ਹਲ ਵਾਹ ਕੇ ਕੋਈ ਨਸ਼ਾ ਬੀਜ ਦੇ ਤੇ ਉਹਦੇ ਅੰਦਰ ਉਹ ਨਸ਼ੇ ਦੇ ਬੀਜ ਪੈਦਾ ਹੋ ਜਾਣੇ ਨੇ। ਧਰਤੀ ਤੇ ਪਰੋਪਕਾਰ ਕਰ ਰਹੀ ਹੈ ਸੰਸਾਰ ਦੇ ਉੱਤੇ। ਦਾਤਾਰ ਪਿਤਾ ਜੀ ਕਹਿੰਦੇ ਨੇ ਹੁਣ ਧਰਤੀ ਦਾ ਆਪਣਾ ਔਰਾ ਕੀ ਹੈ? ਅਸਲ ਵਿੱਚ ਧਰਤੀ ਦਾ ਔਰਾ ਬੰਦੇ ਦੇ ਸੁਭਾਅ ਦੇ ਉੱਤੇ ਟਿਕਿਆ ਹੋਇਆ ਹੈ। ਤੁਸੀਂ ਇੱਕ ਬਚਨ ਬੜਾ ਪਿਆਰਾ ਪੜ੍ਹਦੇ ਹੋ, ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਵਾਰ ਦਾ ਬਚਨ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਧਰਤੀ ਰੱਬ ਦੇ ਅੱਗੇ ਪੁਕਾਰ ਕਰਦੀ ਹੈ ਕਿ ਮੇਰੇ ਰੱਬ ਜੀ ਮੈਨੂੰ ਬਚਾ ਲੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਕਲਪਨਾ ਕੀਤੀ ਹੈ, ਕਹਿੰਦੇ ਜਦੋਂ ਧਰਤੀ ਨੇ ਪੁਕਾਰ ਕੀਤੀ ਨਾ ਤੇ ਰੱਬ ਜੀ ਧਰਤੀ ਦੇ ਅੱਗੇ ਪ੍ਰਗਟ ਹੋ ਗਏ ਤੇ ਧਰਤੀ ਨੂੰ ਕਹਿੰਦੇ ਨੇ ਵੀ ਦੱਸ ਧਰਤੀ ਤੈਨੂੰ ਕਿਸ ਚੀਜ਼ ਦਾ ਭਾਰ ਲੱਗਦਾ ਹੈ, ਮੈਂ ਤੇਰਾ ਭਾਰ ਹੌਲਾ ਕਰਨ ਆਇਆ। ਤੂੰ ਕਹਿੰਦੀ ਹੈ ਨਾ ਵੀ ਮੈਂ ਭਾਰ ਮੇਰੇ ਕੋਲ ਸਹਿਆ ਨਹੀਂ ਜਾਂਦਾ। ਧਿਆਨ ਦੇਣਾ, ਕਿਸੇ ਚੀਜ਼ ਦੀ ਕੋਈ ਲਿਮਿਟ ਹੁੰਦੀ ਹੈ ਨਾ, ਉਹ ਜਿੰਨਾ ਵਜ਼ਨ ਸਹਿ ਸਕਦੀ ਉਹਨੇ ਓਨਾ ਹੀ ਵਜ਼ਨ ਸਹਿਣਾ ਹੈ। ਉਹਦੇ ਤੋਂ ਜ਼ਿਆਦਾ ਭਾਰ ਉਹਦੇ ਤੋਂ ਪਾਓਗੇ ਤੇ ਉਹ ਚੀਜ਼ ਟੁੱਟ ਜਾਏਗੀ, ਖਤਮ ਹੋ ਜਾਏਗੀ ਉਹ ਚੀਜ਼। ਮੰਨ ਲਓ ਹੁਣ ਕੋਈ ਬਿਲਡਿੰਗ, ਕੋਈ ਸਟਰਕਚਰ ਖੜਾ ਕੀਤਾ ਗਿਆ, ਉਹਨੂੰ ਬਣਾਉਣ ਵਾਲੇ ਨੇ ਆਖਿਆ ਵੀ ਇਹਦੇ ਉੱਤੇ ਘੱਟ ਤੋਂ ਘੱਟ 5000 ਬੰਦਾ ਤੁਸੀਂ ਖੜਾ ਕਰ ਸਕਦੇ ਹੋ, ਤੇ ਮੈਂ ਆਖਾਂ ਵੀ ਨਹੀਂ ਮੈਂ ਤੇ 20,000 ਬੰਦਾ ਖੜਾ ਕਰਨਾ ਹੈ, ਤੇ ਖਿਆਲ ਕਰਿਓ ਉਹ ਬਿਲਡਿੰਗ ਟੁੱਟ ਜਾਏਗੀ, ਉਹ ਛੱਤ ਟਿਕੇਗੀ ਨਹੀਂ। ਸਤਿਗੁਰ ਜੀ ਇਸੇ ਤਰ੍ਹਾਂ ਕਹਿ ਰਹੇ ਨੇ, ਪਾਤਸ਼ਾਹ ਕਹਿੰਦੇ ਨੇ ਧਰਤੀ ਪੁਕਾਰ ਕਰਦੀ ਹੈ ਰੱਬ ਨੂੰ ਕਿ ਰੱਬ ਜੀ ਮੈਂ ਬੜੀ ਵਿਆਕੁਲ ਹੋ ਗਈ ਹਾਂ, ਬੜੀ ਦੁਖੀ ਹੋ ਗਈ ਹਾਂ, ਮੇਰੇ ਤੇ ਭਾਰ ਬਹੁਤਾ ਹੋ ਗਿਆ, ਤੁਸੀਂ ਕਿਰਪਾ ਕਰਕੇ ਮੇਰੇ ਭਾਰ ਨੂੰ ਘਟਾ ਦਿਓ। ਤੇ ਕਹਿੰਦੇ ਨੇ ਰੱਬ ਜੀ ਨੇ ਧਰਤੀ ਦੇ ਸਾਹਮਣੇ ਪ੍ਰਗਟ ਹੋ ਕੇ ਆਖਿਆ ਵੀ ਦੱਸ ਤੈਨੂੰ ਕਿੰਦਾ ਭਾਰ ਵਿਆਪਦਾ ਹੈ, ਤੂੰ ਹੁਕਮ ਕਰ, ਤੂੰ ਦੱਸ ਮੈਨੂੰ, ਤੇਰੇ ਕਰਕੇ ਇਸ ਸੰਸਾਰ ਦੇ ਅੰਦਰ ਜੀਆਂ ਨੂੰ ਜੀਵਨ ਮਿਲਦਾ ਹੈ, ਤੇ ਜੇ ਤੂੰ ਹੀ ਖਤਮ ਹੋਣ ਦੀ ਗੱਲ ਕਰੇਂਗੀ ਤੇ ਤੇਰੇ ਨਾਲ ਤੇ ਫਿਰ ਸਾਰੇ ਜੀਅ ਵੀ ਖਤਮ ਹੋਣਗੇ। ਪਰ ਤੂੰ ਮੈਨੂੰ ਇਹ ਦੱਸ ਵੀ ਤੈਨੂੰ ਭਾਰ ਕਿਸ ਚੀਜ਼ ਦਾ ਹੈ, ਜਿੰਦਾ ਭਾਰ ਹੈ ਮੈਂ ਉਹ ਭਾਰ ਹੌਲਾ ਕਰ ਦਿਆਂਗਾ। ਰੱਬ ਜੀ ਨੇ ਪਹਿਲੀ ਗੱਲ ਕੀਤੀ, ਰੱਬ ਜੀ ਕਹਿਣ ਲੱਗੇ ਕਿ ਤੇਰੇ ਉੱਪਰ ਮੈਂ ਏਡੇ ਏਡੇ ਵੱਡੇ ਪਰਬਤ ਬਣਾਏ ਨੇ, ਏਡੇ ਏਡੇ ਉੱਚੇ ਉੱਚੇ ਪਰਬਤ ਸਾਜੇ ਨੇ, ਕਿ ਤੈਨੂੰ ਇਹਨਾਂ ਪਰਬਤਾਂ ਦਾ ਭਾਰ ਲੱਗਦਾ ਹੈ ਵੀ ਇਹ ਬੜੇ ਭਾਰੇ ਨੇ, ਪੱਥਰਾਂ ਦੇ ਬਣੇ ਹੋਏ ਪਰਬਤ। ਜੇ ਤੂੰ ਕਹਿੰਨੀ ਹੈ ਤੇ ਮੈਂ ਸਾਰੇ ਪਰਬਤ ਜਿਹੜੇ ਨੇ ਉਹ ਢਾਹ ਦੇਣਾ, ਖਤਮ ਕਰ ਦੇਣਾ ਧਰਤੀ। ਧਰਤੀ ਕਹਿੰਦੀ ਨਹੀਂ, ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹਾਂਦੇ। ਧਰਤੀ ਕਹਿੰਦੀ ਨਹੀਂ ਸਤਿਗੁਰ ਜੀ, ਮੈਨੂੰ ਇਹਨਾਂ ਪਰਬਤਾਂ ਦਾ ਤੇ ਭਾਰ ਵਿਆਪਦਾ ਹੀ ਨਹੀਂ, ਇਹ ਤੇ ਮੇਰਾ ਅੰਗ ਨੇ, ਇਹ ਤੇ ਇੰਜ ਲੱਗਦਾ ਮੈਨੂੰ ਜਿਵੇਂ ਮੇਰੇ ਵਿੱਚੋਂ ਹੀ ਪੈਦਾ ਹੋਏ ਨੇ, ਫਰਕ ਸਿਰਫ ਇੰਨਾ ਹੈ ਵੀ ਮੈਂ ਨੀਵੀਂ ਰਹਿ ਗਈ ਹਾਂ, ਉੱਚੇ ਹੋ ਗਏ ਨੇ। ਪਰ ਫਿਰ ਰੱਬ ਜੀ ਕਹਿੰਦੇ ਫਿਰ ਤੈਨੂੰ ਭਾਰ ਕਿਹਦਾ ਹੈ ਕਿ ਮੈਂ ਇੰਨੇ ਨਦੀਆਂ ਬਣਾਏ, ਨਾਲੇ ਬਣਾਏ, ਇੰਨੇ ਸਮੁੰਦਰ ਸਮੁੰਦਰ ਬਣਾ ਦਿੱਤੇ, ਪਾਣੀ ਦੇ ਸੋਮੇ, ਕੀ ਇਹਨਾਂ ਦਾ ਭਾਰ ਵਿਆਪਦਾ ਤੈਨੂੰ? ਧਰਤੀ ਕਹਿੰਦੀ ਨਹੀਂ ਰੱਬ ਜੀ, ਇਹਨਾਂ ਕਰਕੇ ਤੇ ਸਾਰੀ ਧਰਤੀ ਨੂੰ ਜੀਵਨ ਮਿਲਦਾ ਪਿਆ। ਜੇ ਪਾਣੀ ਨਾ ਹੋਣ, ਜੇ ਨਦੀਆਂ ਨਾ ਹੋਣ, ਜੇ ਨਾਲੇ ਨਾ ਹੋਣ, ਜੇ ਸਮੁੰਦਰ ਨਾ ਹੋਵੇ, ਫਿਰ ਸੰਸਾਰ ਨੂੰ ਜੀਵਨ ਕਿਵੇਂ ਮਿਲੇਗਾ? ਨਾ ਤਿਸ ਭਾਰੇ ਸਾਇਰਾਂ ਨਦਵਾ ਵਹੰਦੇ, ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹੰਦੇ, ਨਾ ਤਿਸ ਭਾਰੇ ਜੀ ਜੰਤ ਅਗਨੰਤ ਫਿਰੰਦੇ। ਰੱਬ ਜੀ ਨੇ ਆਖਿਆ ਫਿਰ ਇੰਨੇ ਜੀ ਪੈਦਾ ਕੀਤੇ ਨੇ ਮੈਂ, 84 ਲੱਖ ਜੀ ਜਿਨ੍ਹਾਂ ਦੀ ਗਿਣਤੀ ਸਤਿਗੁਰ ਨੇ ਆਖੀ ਏ, ਇਹਨਾਂ ਜੀਆਂ ਦਾ ਭਾਰ ਵਿਆਪਦਾ, ਇਹਨਾਂ ਵਿੱਚੋਂ ਥੋੜੇ ਬਹੁਤੇ ਖਤਮ ਕਰ ਦਈਏ ਵੀ ਤੇਰਾ ਭਾਰ ਹੌਲਾ ਹੋ ਜਾਏ। ਧਰਤੀ ਕਹਿੰਦੀ ਨਹੀਂ ਰੱਬ ਜੀ, ਇਹਨਾਂ ਜੀਆਂ ਦਾ ਮੈਨੂੰ ਭਾਰ ਨਹੀਂ ਵਿਆਪਦਾ। ਫਿਰ ਰੱਬ ਜੀ ਕਹਿੰਦੇ ਮੈਂ ਪਾਣੀ ਦਾ ਕਹਿ ਦਿੱਤਾ, ਮੈਂ ਪਰਬਤਾਂ ਦਾ ਕਹਿ ਦਿੱਤਾ, ਹੋ ਸਕਦਾ ਤੈਨੂੰ ਬੜੇ ਵੱਡੇ ਵੱਡੇ ਲੋਕਾਂ ਨੇ ਘਰ ਬਣਾ ਲਏ, ਕਿਲੇ ਸਾਜ ਲਏ, ਇਹਨਾਂ ਕਿਲਿਆਂ ਦਾ ਭਾਰ ਵਿਆਪਦਾ ਹੋਏ ਤੇ ਮੈਂ ਸਾਰੇ ਕਿਲੇ ਢਾਹ ਦਿਆਂ। ਧਰਤੀ ਕਹਿੰਦੀ ਨਹੀਂ ਰੱਬ ਜੀ। ਰੱਬ ਜੀ ਕਹਿਣ ਲੱਗੇ ਫਿਰ ਭਾਰ ਕਿਸ ਚੀਜ਼ ਦਾ ਤੈਨੂੰ? ਧਿਆਨ ਦੇ ਕੇ ਸੁਣਿਆ ਜੇ, ਭਾਰ ਕਿਸ ਚੀਜ਼ ਦਾ ਧਰਤੀ ਨੂੰ? ਸਤਿਗੁਰੂ ਜੀ ਨੇ ਜਿਹੜੇ ਬਚਨ ਇੱਥੇ ਆਖੇ ਨੇ, ਤ੍ਰਿਸ਼ਨਾ ਜਲਤੀ ਕਰੇ ਪੁਕਾਰ। ਕਿਉਂ ਪੁਕਾਰ ਕਰਦੀ ਪਈ ਹੈ ਧਰਤੀ? ਤ੍ਰਿਸ਼ਨਾ ਕਰਕੇ ਪੁਕਾਰ ਕਰਦੀ ਪਈ ਹੈ। ਹੁਣ ਇਹ ਤ੍ਰਿਸ਼ਨਾ ਧਰਤੀ ਨੂੰ ਨਹੀਂ ਵਿਆਪਦੀ ਪਈ, ਇਹ ਤ੍ਰਿਸ਼ਨਾ ਵਿਆਪਦੀ ਪਈ ਹੈ ਧਰਤੀ ਦੇ ਉੱਤੇ ਪੈਦਾ ਹੋਏ ਜੀਆਂ ਦੇ ਅੰਦਰ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜਦੋਂ ਧਰਤੀ ਵਿਆਕੁਲ ਹੋਈ ਫਿਰ ਪੁਕਾਰ ਕਰਦੀ ਹੈ, ਤੇ ਜਦੋਂ ਪੁਕਾਰ ਕਰਦੀ ਹੈ ਤੇ ਰੱਬ ਜੀ ਕੀ ਕਹਿੰਦੇ ਨੇ? ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹੰਦੇ, ਨਾ ਤਿਸ ਭਾਰੇ ਕੋਟਗੜ ਕਰਬਾਰ ਦਿਸੰਦੇ, ਨਾ ਤਿਸ ਭਾਰੇ ਸਾਇਰਾਂ ਨਦਵਾਹ ਵਹੰਦੇ, ਨਾ ਤਿਸ ਭਾਰੇ ਜੀ ਜੰਤ ਅਗਨੰਤ ਫਿਰੰਦੇ। ਧਰਤੀ ਕੀ ਕਹਿੰਦੀ? ਭਾਰੇ ਭੁਈ ਅਕਿਰਤ ਘਣ। ਧਰਤੀ ਕਹਿੰਦੀ ਰੱਬ ਜੀ ਮੈਨੂੰ ਉਹਨਾਂ ਅਕਿਰਤ ਘਣਾਂ ਦਾ ਪਿਆਰ ਭਾਰ ਵਿਆਪਦਾ। ਅਕਿਰਤ ਘਣ ਕਿਹਨੂੰ ਕਹਿੰਦੇ ਨੇ ਪਤਾ ਜੀ? ਜਿਹੜਾ ਦਾਤਾਂ ਲੈ ਕੇ ਕਦੇ ਦਾਤੇ ਦਾ ਸ਼ੁਕਰ ਨਾ ਕਰੇ।
ਜਿਹੜਾ ਦਾਤਾਂ ਲੈ ਕੇ ਕਦੀ ਰੱਬ ਦਾ ਸ਼ੁਕਰ ਨਹੀਂ ਕਰਦਾ। ਇੱਕ ਗੱਲ ਹਕੀਕਤ ਹੈ ਸਾਧ ਸੰਗਤ, ਬੰਦੇ ਕੋਲੋਂ ਜਦੋਂ ਥੋੜਾ ਹੁੰਦਾ ਹੈ ਨਾ, ਉਦੋਂ ਸ਼ੁਕਰ ਵਿੱਚ ਜੀਂਦਾ ਹੈ, ਉਦੋਂ ਗੱਲ ਗੱਲ ਤੇ ਰੱਬ ਦਾ ਸ਼ੁਕਰ ਕਰਦਾ ਹੈ। ਜਿਵੇਂ ਜਿਵੇਂ ਇਹਦੇ ਕੋਲੋਂ ਚੀਜ਼ਾਂ ਦੀ ਬਹੁਤਾਤ ਹੋਣੀ ਸ਼ੁਰੂ ਹੁੰਦੀ ਹੈ, ਫਿਰ ਇਹਨਾਂ ਚੀਜ਼ਾਂ ਵਿੱਚ ਗਵਾਚਦਾ। ਇਹ ਇੰਜ ਹੈ ਜਿਵੇਂ ਕਿਸੇ ਬੱਚੇ ਦੇ ਕੋਲੋਂ ਇੱਕ ਖਿਡੌਣਾ ਹੋਵੇ ਨਾ, ਉਹਦੇ ਨਾਲ ਬੜੇ ਇੰਟਰਸਟਿੰਗ ਤਰੀਕੇ ਨਾਲ ਉਹਦੇ ਨਾਲ ਖੇਡਦਾ ਸਾਰਾ ਦਿਨ, ਬੜੇ ਚਾਅ ਨਾਲ ਖੇਡਦਾ ਉਹਦੇ ਨਾਲ। ਤੇ ਜੇ ਉਹਦੇ ਕਮਰਾ ਖਿਡੌਣਿਆਂ ਦੇ ਨਾਲ ਭਰ ਦਿਓ, ਪੂਰਾ ਖਿਡੌਣਾ ਕਮਰਿਆਂ ਨਾਲ ਭਰ ਦਿਓ, ਤੇ ਖਿਆਲ ਕਰਿਓ ਫਿਰ ਉਹ ਸਾਰਿਆਂ ਦੇ ਨਾਲ ਲੱਗਾ ਰਹਿੰਦਾ ਹੈ, ਉਹਨੂੰ ਧਿਆਨ ਹੀ ਨਹੀਂ। ਜਦੋਂ ਇੱਕ ਹੋਏਗਾ ਉਦੋਂ ਖੇਡੇਗਾ ਵੀ, ਕਦੀ ਮਾਂ ਦੀ ਗੋਦ ਵਿੱਚ ਆ ਕੇ ਬਹਿ ਜਾਏਗਾ, ਕਦੀ ਪਿਓ ਕੋਲੋਂ ਚਲਾ ਜਾਏਗਾ, ਕਦੀ ਹੋਰ ਜੀਆਂ ਵਿੱਚ ਵਿਚਰੇਗਾ, ਕਿਉਂਕਿ ਇੱਕੋ ਹੀ ਹੈ ਨਾ ਖੇਡਣ ਵਾਸਤੇ। ਜਦੋਂ ਬਹੁਤੇ ਹੋ ਗਏ ਫਿਰ ਉਹਨਾਂ ਦੇ ਵਿੱਚ ਪਰਚ ਜਾਂਦਾ ਹੈ, ਇਹਨੂੰ ਸਾਰਾ ਕੁਝ ਹੀ ਚੇਤਾ ਭੁੱਲ ਜਾਂਦਾ ਹੈ। ਦਾਤਾ ਜੀ ਕਹਿੰਦੇ ਨੇ ਰੱਬ ਜੀ ਜਿੰਨੇ ਜ਼ਿਆਦਾ ਬੰਦੇ ਨੇ ਆਪਣੇ ਚਾਰ ਚੁਫੇਰੇ ਚੀਜ਼ਾਂ ਬਣਾ ਲਈਆਂ, ਸਤਿਗੁਰ ਕਹਿੰਦੇ ਨੇ ਇਹਨਾਂ ਵਿੱਚ ਬੰਦਾ ਖੁਆਰ ਹੋ ਗਿਆ ਹੈ। ਹੁਣ ਉਹ ਸ਼ੁਕਰ ਵਾਲੀ ਗੱਲ, ਇਸੇ ਕਰਕੇ ਸਤਿਗੁਰ ਕਹਿੰਦੇ ਨੇ ਭਾਰੇ ਭੁਈ ਅਕਿਰਤ ਕਣ ਮੰਦੀ ਹੂੰ।